ਲੁਧਿਆਣਾ ਦੇ ਟਰਾਂਸਪੋਰਟ ਨਗਰ ਦੇ ਕੱਟ ਉੱਤੇ ਹੁਣੇ-ਹੁਣੇ ਇੱਕ ਵੱਡਾ ਹਾਦਸਾ ਹੋਣ ਤੋਂ ਟਲਿਆ। ਇਸ ਔਰਤ ਨੇ ਦਾਅਵਾ ਕੀਤਾ ਹੈ ਕਿ ਜੇਕਰ ਉਹ ਆਪਣੀ ਗੱਡੀ ਨੂੰ ਨਾ ਭਜਾਉਂਦੀ ਤਾਂ ਕੋਈ ਵੀ ਵੱਡਾ ਹਾਦਸਾ ਵਾਪਰ ਜਾਣਾ ਸੀ, ਜਿਸ ਦੇ ਵਿੱਚ ਉਸ ਦੇ ਬੱਚਿਆਂ ਦੀ ਤੇ ਉਸ ਦੀ ਜਾਨ ਵੀ ਜਾ ਸਕਦੀ ਸੀ। ਪਰ ਵਾਹਿਗੁਰੂ ਦੀ ਕਿਰਪਾ ਸਦਕੇ ਔਰਤ ਅਤੇ ਉਸ ਦੇ ਬੱਚੇ ਵਾਲ-ਵਾਲ ਬਚੇ ਨੇ।
ਵੱਡੀ ਐਨਾ ਮੇਨ ਚੌਕ ਹੈ ਟਰਾਂਸਪੋਰਟ ਨਗਰ ਦਾ, ਤੇ ਚੌਕ ਦਾ ਹਾਲ ਕੀ ਬਣਾ ਰੱਖਿਆ ਤੁਸੀਂ, ਹੈਂ? ਆਪ ਨਹੀਂ ਨਹੀਂ ਸਰ, ਮੈਂ ਆਪਣੇ ਟਰਾਂਸਪੋਰਟ ਦਾ ਕੋਈ ਤਾਂ ਹੋਣਾ ਇੰਚਾਰਜ ਉੱਪਰ ਦਾ, ਤੇ ਉਹਨਾਂ ਨੂੰ ਨਹੀਂ ਪਤਾ ਇੰਨੇ ਟਰੱਕ ਲੰਘ ਰਹੇ ਹੈ। ਪਰ ਸਰ, ਗੱਡੀ ਨਾ ਲੈ ਕੇ ਤੁਸੀਂ ਚੱਲੇ ਹੋ। ਇੱਕ ਛੋਟੇ ਜਿਹੇ ਖੱਡੇ ਨੇ ਤੁਹਾਡੀ ਇੱਕ ਗੱਡੀ ਨੂੰ ਮਾਰਦੇ ਮਾਰਦੇ ਤੁਸੀਂ ਬਚ ਗਏ। ਤੁਸੀਂ ਤਾਂ ਹੱਥ ਜੋੜਦੇ, ਸਾਡੇ ਤੋਂ ਗਲਤੀ ਹੋ ਗਈ। ਮੇਰੇ ਬੱਚੇ ਦੇ ਉੱਪਰ ਅਗਰ ਉਹ ਡਿੱਗ ਜਾਂਦੀ, ਫਿਰ ਵੀ ਤੁਸੀਂ ਇਹ ਕਹਿੰਦੇ ਜੀ ਗਲਤੀ ਹੋ ਗਈ। ਐਕਸੀਡੈਂਟ ਤੋਂ ਬਾਅਦ ਹੀ ਆਪਾਂ ਹੱਥ ਜੋੜਦੇ ਨੇ ਜੀ ਗਲਤੀ ਹੋ ਗਈ। ਸਾਹਮਣੇ ਵਾਲੀ ਤਾਂ ਜਾਨ ਚਲੀ ਗਈ ਹੈਂ?
ਪਿੱਛੇ ਟੋਚਨ ਪਾਇਆ ਹੋਇਆ ਭਾਈ ਉਹਨੇ।
ਸਰਕਾਰ, ਆਪਣੀ ਪੰਜਾਬ ਸਰਕਾਰ, ਮੇਨ ਰੋਡ ਹੈ ਟਰਾਂਸਪੋਰਟ ਚੌਕ, ਇੰਨੇ ਵੱਡੇ ਹੈਵੀ ਟਰੱਕ ਲੰਘ ਰਹੇ ਹੈ ਤੇ ਉਹਨਾਂ ਨੂੰ ਪਤਾ ਨਹੀਂ ਚੱਲਦਾ ਕਿ ਚੌਕ ਦਾ ਕੀ ਹਾਲ ਬਣਾ ਰੱਖਿਆ ਉਹਨਾਂ ਨੇ।
ਤੁਹਾਡਾ ਕੀ ਗੱਲਬਾਤ ਹੋਈ?
ਮੇਰਾ ਨਾਮ ਸੋਨੀਆ ਹੈ ਸਰ, ਮੈਂ ਟੀਚਰ ਹਾਂ ਸਕੂਲ ਦੀ। ਮੈਂ ਇਧਰੋਂ ਪਿੱਛੋਂ ਆ ਰਹੀ ਸੀ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਹੋ?
ਮੈਂ ਇਧਰੋਂ ਆਪਣੇ ਘਰ ਜਾ ਰਹੀ ਸੀ, ਠੀਕ ਹੈ, ਜੋਧੇਵਾਲ ਬਸਤੀ, ਤੇ ਅਸੀਂ ਪਿੱਛੋਂ ਆ ਰਹੇ ਸੀ। ਅਬ ਜੋ ਵੀ ਆ ਗੱਡੀ ਹੈ, ਇਹਦੇ ਪਿੱਛੇ ਬੁਲਡੋਜ਼ਰ ਜੋ ਵੀ ਟੈਗ ਕੀਤਾ ਹੋਇਆ, ਜੋ ਵੀ ਹੈ ਖਰਾਬ ਹੈ ਮਸ਼ੀਨ, ਉਹਨੂੰ ਸਪੀਡ ਨਾਲ ਇਹ ਆਪਣੀ ਸਪੀਡ 'ਚ ਹੀ ਸੀਗੇ। ਪਿੱਛੇ ਇੱਕ ਖੱਡਾ ਆਇਆ, ਠੀਕ ਹੈ, ਉਹ ਖੱਡੇ ਦੇ ਵਿੱਚ ਉਹਨਾਂ ਦਾ ਖੱਡਾ ਵੱਜਿਆ ਤੇ ਉਹ ਬੁਲਡੋਜ਼ਰ ਬਾਹਰ ਨਿਕਲ ਕੇ ਸਿੱਧਾ ਮੇਰੀ ਗੱਡੀ ਦੇ ਵਿੱਚ ਵੱਜਿਆ। ਇਹ ਤਾਂ ਗੱਡੀ ਸਪੀਡ 'ਚ ਸੀਗੀ ਤੇ ਮੈਂ ਗੱਡੀ ਕੱਢ ਲਈ। ਅਗਰ ਮੇਰੀ ਗੱਡੀ ਉੱਤੇ, ਮੈਂ ਡਰ ਦੇ ਕਾਰਨ ਆਪਣੀ ਗੱਡੀ ਰੋਕ ਲੈਂਦੀ ਤਾਂ ਬੁਲਡੋਜ਼ਰ ਪੂਰਾ ਮੇਰੀ ਗੱਡੀ ਦੇ ਉੱਪਰ ਡਿੱਗਣਾ ਸੀ।
ਕਹਿਣ ਦਾ ਮਤਲਬ ਵੱਡਾ ਹਾਦਸਾ ਵੀ ਹੋ ਸਕਦਾ ਸੀ।
ਬਿਲਕੁਲ ਹੋ ਸਕਦਾ ਸੀ। ਜਾਨ ਮਾਨ, ਮੇਰੇ ਦੋਨੋਂ ਬੱਚੇ ਵਿੱਚ ਬੈਠੇ ਹੈ, ਮੇਰੇ ਬੱਚਿਆਂ ਦੀ ਜਾਨ ਤੇ ਆਪ ਆ ਕੇ ਬਣ ਸਕਦੀ ਸੀ। ਬਿਲਕੁਲ, ਉਹ ਬੈਠੇ ਸਰ ਮੇਰੇ ਬੱਚੇ ਦੋਨੋਂ ਦੋਨੋਂ ਪੂਰੀ ਤਰ੍ਹਾਂ ਘਬਰਾਏ ਹੋਏ ਹੈ। ਆ ਵੀ ਪਿੱਛੋਂ ਆਟੋ ਵਾਲੇ ਆ ਰਹੇ ਸੀ। ਅਗਰ ਮੈਂ ਗੱਡੀ ਰੋਕਦੀ, ਮੇਰੀ ਗੱਡੀ ਦੇ ਨਾਲ ਆ ਬੰਦਾ ਵੀ ਜਾਂਦਾ ਜਿਹੜਾ ਦਿਹਾੜੀ ਦਾ ਆਪਣਾ 2-400 ਰੁਪਏ ਕਮਾ ਕੇ ਆਪਣਾ ਘਰ ਪਾਲਦਾ ਪਿਆ।
ਛੋਟੇ ਛੋਟੇ ਨੇ ਬੱਚੇ ਕਿਹੜੀ?
ਮੇਰੇ ਬੱਚੇ ਛੋਟੇ, ਮੇਰੇ ਬੱਚਾ ਇੱਕ ਬੇਟਾ 6th ਚ ਹੈ, ਇੱਕ ਬੇਟੀ 9th ਚ ਹੈਗੀ।
ਤੁਸੀਂ ਗੱਡੀ ਮੂਹਰੇ ਲਾ ਕੇ ਨਹੀਂ ਰੁਕਿਆ?
ਮੈਂ ਗੱਡੀ ਤੋਂ ਉਤਰ ਕੇ ਮੈਂ ਅੱਗੇ ਆ ਕੇ ਰੋਕੀ, ਇਹ ਫਿਰ ਵੀ ਮੈਨੂੰ ਕਹਿ ਰਹੇ ਸੀ ਸਾਈਡ ਹੋ ਜਾ, ਬਟ ਮੈਂ ਗੱਡੀ ਦੇ ਮੂਹਰੇ ਆ ਕੇ ਹੀ ਇਹ ਗੱਡੀ ਰੋਕੀ ਗਈ।
ਮੈਮ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਰ, ਮੇਨ ਚੌਕ ਹੈ ਟਰਾਂਸਪੋਰਟ ਨਗਰ ਦਾ, ਤੁਸੀਂ ਹਾਲ ਦੇਖੋ, ਖੱਡਿਆਂ ਦਾ ਹਾਲ ਦੇਖੋ। ਇਲੈਕਸ਼ਨ ਦੇ ਵਿੱਚ ਆ ਸਾਰੀਆਂ ਰੋਡਾਂ ਬਣ ਜਾਣਗੀਆਂ ਇਹਨਾਂ ਦੀਆਂ ਔਰ ਇੱਕ ਬਾਰਿਸ਼ ਪੈਂਦੀ ਰੋਡਾਂ ਦਾ ਬੁਰਾ ਹਾਲ ਹੋ ਜਾਏਗਾ। ਮੇਨ ਚੌਕ ਹੈ, ਐਡੇ ਵੱਡੇ ਵੱਡੇ ਟਰਾਲੇ ਨਿਕਲਦੇ ਹੈ, ਐਨੇ ਵੱਡੇ ਵੱਡੇ 8 ਟਾਇਰ ਦੇ, 12 ਟਾਇਰ ਦੇ, 16 ਟਾਇਰ ਦੇ, 20 ਟਾਇਰ ਦੇ। ਤੁਸੀਂ ਹਾਲ ਦੇਖੋ, ਕਦੀ ਇੱਧਰ ਪਲਟੇ ਹੁੰਦੇ, ਕਦੀ ਉੱਧਰ ਪਲਟੇ ਹੁੰਦੇ ਹੈ। ਕਿਸੇ ਦੀ ਜਾਨ ਦੀ ਪਰਵਾਹ ਹੈ ਹੀ ਨਹੀਂ ਸਰਕਾਰ ਨੂੰ।
ਚਰਨਜੀਤ ਆ, ਦੱਸੋ ਗੱਲ। ਕੁਛ ਨਹੀਂ ਯਾਰ, ਮਸ਼ੀਨ ਸਾਡੀ ਖਰਾਬ ਸੀਗੀ।
ਉਹਦੇ ਕਰਕੇ ਹੀ ਉੱਪਰ ਲਈ ਆਉਂਦੇ ਆ। ਠੀਕ ਆ, ਹੌਲੀ ਹੌਲੀ ਆ ਰਹੇ, ਬਹੁਤੇ ਤੇਜ਼ ਨਹੀਂ। ਉਹ ਹੁਣ ਇਧਰੋਂ ਸਾਈਡ ਵੀ ਦੇ ਰਿਹਾ ਸੀ, ਉਹ ਢੋਆ ਆ ਗਿਆ, ਉਹ ਮਸ਼ੀਨ ਜਿਵੇਂ ਉੱਪਰੋਂ ਵੈਸਟ ਵਾਲੇ
ਤੁਹਾਡੀ ਮਸ਼ੀਨ ਜੀ ਇਹਦੇ ਉੱਤੇ ਚੜ ਗਈ ਆ, ਤਾਂ
ਵੀਰੇ ਪਤਾ
ਔਰ ਬਿਲਕੁਲ ਟੇਢੀ ਹੋ।
ਉਛਲ ਕੇ, ਤਾਂ ਉਛਲ ਕੇ ਮੇਰਾ ਵੀ ਵੱਜਣਾ ਸੀ, ਮੇਰਾ ਵੀ ਵੱਜਣਾ ਸੀਗਾ।
ਉਹਦਾ
ਮੈਂ ਤਾਂ ਪਿੱਛੇ ਬੈਕ ਗੇਅਰ ਮਾਰ ਕੇ, ਇੱਕਦਮ ਬੈਕ ਗੇਅਰ ਮਾਰ ਕੇ ਪਿੱਛੇ ਕੀਤੀ ਮੈਂ।
ਮੈਨੂੰ ਪਤਾ ਜੀ, ਪਤਾ ਕੀ ਗੱਲ ਆ ਭਾਜੀ, ਉਹ ਨਹੀਂ ਗੱਲ ਜਿਹੜੀ।
ਔਰਤ ਨੇ ਦੱਸਿਆ ਕਿ ਸੜਕ ਉੱਤੇ ਖੱਡੇ ਹੋਣ ਦੇ ਚੱਲਦੇ ਨਗਰ ਨਿਗਮ ਦੇ ਬਲਡੋਜ਼ਰ ਦਾ ਬੈਲੈਂਸ ਵਿਗੜ ਗਿਆ, ਜਿਸ ਤੋਂ ਬਾਅਦ ਉਹ ਬਲਡੋਜ਼ਰ ਉਹਨਾਂ ਦੀ ਗੱਡੀ ਉੱਤੇ ਚੜ੍ਹ ਜਾਣਾ ਸੀ, ਪਰ ਬਚਾ ਰਿਹਾ। ਇਸ ਮੌਕੇ ਗੁੱਸੇ ਵਿੱਚ ਆਈ ਔਰਤ ਨੇ ਨਗਰ ਨਿਗਮ ਅਤੇ ਸਰਕਾਰ ਨੂੰ ਘੇਰਿਆ ਤੇ ਖਰੀਆਂ ਖਰੀਆਂ ਸੁਣਾਈਆਂ ਨੇ। ਸੁਣਾਵੇ ਵੀ ਕਿਉਂ ਨਾ, ਜੋ ਕਿ ਅਸੀਂ ਸਰਕਾਰ ਨੂੰ ਲੱਖਾਂ ਰੁਪਏ ਦਾ ਟੈਕਸ ਦਿੰਦੇ ਹਾਂ, ਪਰ ਸਰਕਾਰ ਬਿਹਤਰ ਸੜਕਾਂ ਬਣਾਉਣ ਦੇ ਵਿੱਚ ਨਾਕਾਮਯਾਬ ਸਾਬਤ ਹੋਈ ਹੈ, ਜਿਸ ਦੇ ਕਾਰਨ ਹਰ ਰੋਜ਼ ਪੰਜਾਬ ਦੇ ਵਿੱਚ ਲੋਕੀ ਸੜਕ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।